ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਆ ਤੇ ਫੈਸਲਾ ਦੱਸਿਓ, ਤੁਸੀਂ ਦੱਸਿਓ ਆਪਣੇ ਕਮੈਂਟ ਬਾਕਸਾਂ ਵਿੱਚ ਕਿ ਇਹ ਸਹੀ ਹੈ, ਗਲਤੀ ਕਿਹਦੀ ਹੈ। ਰਾਤ ਨਾ ਅਸੀਂ ਆਪਣੇ ਇੱਧਰ ਪਾਰਕ ਵਿੱਚ ਘੁੰਮਣ ਗਏ, ਮਤਲਬ ਡੇਲੀ ਜਾਂਦੇ ਆ ਰੋਟੀ ਖਾਣ ਦੇ ਬਾਅਦ ਚੋਂ ਮੈਂ ਔਰ ਮੇਰੇ ਹਸਬੈਂਡ ਡੇਲੀ ਅਸੀਂ ਜਾਂਦੇ ਆ, ਅੱਧਾ ਪੌਣਾ ਘੰਟਾ ਉੱਥੇ ਸੈਰ ਕਰਕੇ ਆਉਂਦੇ ਆ, ਕਿਉਂਕਿ ਸ਼ਹਿਰਾਂ ਵਿੱਚ ਤੁਹਾਨੂੰ ਜਿਵੇਂ ਪਤਾ ਹੈ ਕਿ ਇੱਥੇ ਪਾਰਕ ਪੂਰਕਾਂ ਵਿੱਚ ਹੀ ਜਾਈਦਾ, ਥੋੜ੍ਹੀ ਐਕਸਰਸਾਈਜ਼ ਵਗੈਰਾ ਹੋ ਜਾਂਦੀ, ਵਾਕ ਹੋ ਜਾਂਦੀ। ਤਾਂ ਅਸੀਂ ਰਾਤ ਗਏ ਨਾ, ਤਾਂ ਉੱਥੇ ਮਤਲਬ ਚਾਰ ਪੰਜ ਮੁੰਡੇ ਬੈਠੇ ਸੀਗੇ, ਮਤਲਬ ਪੰਦਰਾਂ ਤੋਂ ਵੀਹ ਸਾਲ ਦੀ ਉਹਨਾਂ ਦੀ ਉਮਰ ਸੀਗੀ। ਬੈਂਚ ਜਿਹੜੇ ਲੱਗੇ ਹੁੰਦੇ ਪਾਰਕਾਂ ਤੇ, ਉਹ ਤੇ ਬੈਠੇ ਸੀਗੇ ਉਹ, ਤੇ ਉਹਨਾਂ ਨੇ ਪਰਨੇ ਬੰਨੇ ਹੁੰਦੇ। ਚਲੋ ਆ ਜਾਂਦੇ ਯਾਰ ਦੋਸਤ ਇਕੱਠੇ ਹੋ ਕੇ ਪਾਰਕਾਂ ਵਿੱਚ ਬੈਠ ਜਾਂਦੇ, ਥੋੜ੍ਹੀ ਮੌਜ ਮਸਤੀ ਹੋ ਜਾਂਦੀ। ਤੇ ਉੱਥੇ ਨਾ ਦੋ ਕੁੜੀਆਂ ਲੰਘ ਰਹੀਆਂ ਸੀਗੀਆਂ, ਉਹ ਵੀ ਸੈਰ ਸੂਰ ਕਰਦੀਆਂ ਹੋਣੀਆਂ, ਬਟ ਕੁੜੀ ਦਾ ਪਹਿਰਾਵਾ ਸੀਗਾ, ਉਹਨੇ ਬਾਲ ਬੂਲ ਐਨ ਪੂਰੇ ਕੱਢੇ ਸੀਗੇ, ਮੇਕਅਪ ਮੂਕਅਪ ਕੀਤਾ ਸੀਗਾ, ਤੇ ਕੋਈ ਉਧਰ ਯੂਪੀ ਬਿਹਾਰ ਸਾਈਡ ਦੀ ਕੁੜੀ ਲੱਗ ਰਹੀ ਸੀ ਉਹ। ਤੇ ਟੋਪ ਉਹਦਾ ਛੋਟਾ ਸੀਗਾ, ਮਤਲਬ ਉਹਦਾ ਢਿੱਡ ਵਗੈਰਾ ਪਿੱਠ ਵਗੈਰਾ ਥੋੜ੍ਹੀ ਜਿਹੀ ਦਿਖ ਰਹੀ ਸੀਗੀ। ਤਾਂ ਦੋਸਤੋ, ਉਹਨਾਂ ਮੁੰਡਿਆਂ ਨੇ ਸ਼ਾਇਦ ਉਸ ਕੁੜੀ ਨੂੰ ਕੋਈ ਕਮੈਂਟ ਪਾਸ ਕੀਤਾ, ਕੁਛ ਹੋਇਆ, ਤਾਂ ਕੁੜੀ ਬਹੁਤ ਉਹਨਾਂ ਨੂੰ ਬੋਲਣ ਲੱਗੀ ਕਿ ਤੁਸੀਂ ਐਦਾਂ ਨਹੀਂ ਬੋਲ ਸਕਦੇ, ਐਦਾਂ ਨਹੀਂ ਤੁਸੀਂ ਬੋਲਣਾ ਹੈਗਾ। ਤਾਂ ਫਿਰ ਗੱਲ ਥੋੜ੍ਹੀ ਜਿਹੀ ਜ਼ਿਆਦਾ ਵੱਧ ਗਈ, ਮਤਲਬ ਤੂੰ ਤੂੰ ਮੈਂ ਤੱਕ ਆ ਗਈ। ਤੇ ਅਸੀਂ ਉੱਥੇ ਸੈਰ ਕਰ ਰਹੇ ਸੀਗੇ ਤੇ ਅਸੀਂ ਉਹਨਾਂ ਮੁੰਡਿਆਂ ਨੂੰ ਪੁੱਛਿਆ ਕਿ ਕਿਆ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਕੁਝ ਨਹੀਂ, ਕੁਝ ਨਹੀਂ ਹੋਇਆ, ਕਿ ਚਲੋ ਕੁਝ ਨਹੀਂ ਹੋਇਆ। ਤਾਂ ਫਿਰ ਅਸੀਂ ਉਹਨਾਂ ਨੂੰ ਕਿਹਾ, ਦੇਖੋ ਤੁਹਾਡੇ ਸਿਰਾਂ ਤੇ ਆ ਪੱਗਾਂ, ਸਰਦਾਰੀ, ਸਰਦਾਰ ਹੋ ਤੁਸੀਂ, ਤੇ ਇੱਦਾਂ ਦੀਆਂ ਗੱਲਾਂ ਨਾ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ। ਕੁੜੀ ਦਾ ਪਹਿਰਾਵਾ ਚਾਹੇ ਜਿੱਦਾਂ ਦਾ ਮਰਜ਼ੀ ਹੋਵੇ, ਬਟ ਤੁਸੀਂ ਆਪਣੇ ਪੰਜਾਬ ਦੀ ਜੋ ਇੱਜ਼ਤ ਹੈ ਨਾ, ਉਹ ਸਾਡੇ ਯੂਥ ਦੇ ਹੱਥ ਹੈ, ਉਹ ਸਾਡੇ ਨੌਜਵਾਨਾਂ ਦੇ ਹੱਥ ਹੈ। ਉਹ ਇੱਦਾਂ ਦੀ ਮੌਜ ਮਸਤੀਆਂ ਕਰੋ, ਬਟ ਇੰਨਾ ਵੀ ਨਾ ਤੁਸੀਂ ਕਿਸੇ ਕੁੜੀ ਨੂੰ ਗਲਤ ਕਮੈਂਟ ਨਾ ਨਾ ਪਾਸ ਕਰੋ ਕਿ ਉਸ ਕੁੜੀ ਨੇ ਜਿਵੇਂ ਸ਼ਾਇਦ ਉਹਨੂੰ ਬੁਰਾ ਲੱਗਿਆ ਹੋਵੇਗਾ ਥੋੜ੍ਹੀ, ਮਤਲਬ ਕੁੜੀ ਦੀ ਵੀ ਗਲਤੀ ਹੈ ਜਿਹੜੇ ਉਹਨੇ ਕੱਪੜੇ ਇੱਦਾਂ ਦੇ ਪਾਏ ਸੀਗੇ। ਚਲੋ ਉਹਦੇ ਉੱਧਰ ਹੁੰਦਾ ਹੋਣਾ ਸੀਗਾ, ਬਟ ਸਾਡੇ ਪੰਜਾਬ ਵਿੱਚ ਇੱਦਾਂ ਦੇ ਕੱਪੜੇ, ਮਤਲਬ ਇੱਦਾਂ ਦੇ ਪਾਉਣਾ ਥੋੜ੍ਹਾ ਸਾਨੂੰ ਆਪ ਨੂੰ ਹੀ ਅਜੀਬ ਲੱਗਦਾ ਏ। ਫੋਨਾਂ ਵਗੈਰਾ 'ਤੇ ਅਸੀਂ ਵੀਡੀਓ ਵਗੈਰਾ ਦੇਖਦੇ ਹਾਂ, ਇਹ ਹੋਰ ਗੱਲ ਹੈ, ਬਟ ਜਦੋਂ ਅਸੀਂ ਰਿਐਲਿਟੀ 'ਚ ਇੱਦਾਂ ਦੇ ਕੱਪੜੇ ਵਗੈਰਾ ਦੇਖਦੇ ਹਾਂ ਨਾ, ਤਾਂ ਉਹ ਥੋੜ੍ਹਾ ਜਿਹਾ ਸਾਨੂੰ ਆਪ ਨੂੰ ਅਜੀਬ ਲੱਗਦਾ ਏ। ਤਾਂ ਤੁਸੀਂ ਦੱਸੋ ਕਮੈਂਟ ਕਰਕੇ ਕਿ ਉਹ ਮੁੰਡਿਆਂ ਨੇ ਸਹੀ ਕੀਤਾ ਜਾਂ ਗਲਤ ਕੀਤਾ। ਫਿਰ ਉਹ ਚਲੇ ਗਏ ਅੱਗੇ, ਉਹਨਾਂ ਨੇ ਕਿਹਾ ਕੁਝ ਨਹੀਂ, ਕੁਝ ਨਹੀਂ, ਫਿਰ ਉਹ ਪਾਰਕ ਤੋਂ ਨਿਕਲ ਗਏ, ਮੁੰਡੇ ਚਲੇ ਗਏ ਤੇ ਕੁੜੀ ਤਾਂ ਉੱਥੇ ਹੀ ਘੁੰਮਦੀ ਰਹੀ। ਤਾਂ ਦੱਸੋ ਤੁਸੀਂ ਕਮੈਂਟ ਕਰਕੇ ਕਿ ਗਲਤੀ ਕਿਹਦੀ ਹੈ, ਉਸ ਕੁੜੀ ਦੀ ਹੈ ਜਾਂ ਫਿਰ ਉਹਨਾਂ ਮੁੰਡਿਆਂ ਦੀ ਹੈ? ਉਸ ਕੁੜੀ ਦੀ ਜਿਹਨੇ ਕੱਪੜੇ ਇੱਦਾਂ ਦੇ ਪਾਏ ਸੀਗੇ, ਜਾਂ ਫਿਰ ਉਹਨਾਂ ਮੁੰਡਿਆਂ ਦੀ ਜਿਨ੍ਹਾਂ ਨੇ ਉਹਦੇ ਕੱਪੜੇ ਦੇਖ ਕੇ ਜਾਂ ਕੁੜੀ ਇੱਦਾਂ ਦੀ ਦੇਖ ਕੇ ਕਮੈਂਟ ਪਾਸ ਕੀਤਾ ਕਿ ਉਹ ਥੋੜ੍ਹਾ ਜਿਹਾ ਉਹ ਹੈ? ਤਾਂ ਤੁਸੀਂ ਦੱਸੋ ਜ਼ਰੂਰ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ, ਮਤਲਬ ਕਹਿਣ ਤੋਂ ਆਪਣੇ ਵਿਚਾਰ ਦੱਸਿਓ, ਤੇ ਚਲੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੁਸੀਂ Punjabi Vloggar Simar ਨੂੰ। ਅਸੀਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।